ਫਾਜ਼ਿਲਕਾ 'ਚ ਵੱਖ-ਵੱਖ ਥਾਵਾਂ ਤੋਂ ਅਣਪਛਾਤੀਆਂ ਲਾਸ਼ਾਂ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਦੋਵੇਂ ਲਾਸ਼ਾਂ ਅਣਪਛਾਤੇ ਵਿਅਕਤੀਆਂ ਦੀਆਂ ਦੱਸੀਆਂ ਜਾ ਰਹੀਆਂ ਨੇ ਤੇ ਜਾਣਕਾਰੀ ਮੁਤਾਬਿਕ ਜਲਾਲਾਬਾਦ ਕਸਬੇ 'ਚ ਇੱਕ ਲਾਸ਼ ਮਿਲੀ ਹੈ। ਜਿਸ ਵਿਅਕਤੀ ਦੀ ਲਾਸ਼ ਮਿਲੀ ਹੈ, ਉਸ ਦੀ ਉਮਰ ਜਿਹੜੀ ਹੈ ਉਹ 52 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਥਾਣਾ ਖੂਹੀ ਖੇੜਾ ਦੇ ਪਿੰਡ ਖਾਨਵਾਲਾ ਦੇ ਕੋਲ ਵੀ ਇੱਕ ਨਹਿਰ ਵਿੱਚੋਂ ਜਿਹੜੀ ਹੈ ਲਾਸ਼ ਮਿਲੀ ਹੈ। ਇਸ ਮ੍ਰਿਤਕ ਦੇਹ ਦੀ ਹਾਲਤ ਕਾਫੀ ਦੇਰ ਤੱਕ ਪਾਣੀ ਵਿੱਚ ਰਹਿਣ ਕਾਰਨ ਵਿਗੜ ਗਈ ਹੈ। ਇਸ ਵਿਅਕਤੀ ਦੀ ਉਮਰ ਜਿਹੜੀ ਹੈ 50 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਦੋਵਾਂ ਲਾਸ਼ਾਂ ਨੂੰ ਸ਼ਨਾਖਤ ਲਈ 72 ਘੰਟਿਆਂ ਦੇ ਲਈ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਮੁਰਦਾ ਘਰ ਵਿੱਚ ਰਖਵਾਇਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਵਲ ਹਸਪਤਾਲ ਫਾਜ਼ਿਲਕਾ ਦੇ ਡਾਕਟਰ ਨੇ ਦੱਸਿਆ ਹੈ ਕਿ ਬੀਤੀ ਸ਼ਾਮ ਥਾਣਾ ਸਿਟੀ ਜਲਾਲਾਬਾਦ ਦੀ ਪੁਲਿਸ ਨੂੰ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਫਾਜ਼ਿਲਕਾ ਲਿਆਂਦਾ ਗਿਆ ਸੀ, ਜਿੱਥੇ ਸ਼ਨਾਖਤ ਲਈ ਲਾਸ਼ ਨੂੰ 72 ਘੰਟਿਆਂ ਲਈ ਸਿਵਲ ਹਸਪਤਾਲ ਫਾਜ਼ਿਲਕਾ ਦੀ ਮੋਰਚਰੀ 'ਚ ਰਖਵਾਇਆ ਗਿਆ ਹੈ ਤੇ ਮ੍ਰਿਤਕ ਵਿਅਕਤੀ ਦੀ ਉਮਰ ਜਿਹੜੀ ਹੈ ਉਹ 52 ਸਾਲ ਜਾਪਦੀ ਹੈ। ਡਾਕਟਰ ਨੇ ਦੱਸਿਆ ਹੈ ਕਿ ਇਸੇ ਤਰ੍ਹਾਂ ਥਾਣਾ ਖੂਹੀ ਖੇੜਾ ਦੀ ਪੁਲਿਸ ਨੇ ਪਿੰਡ ਖਾਨਵਾਲਾ 'ਚ ਨਹਿਰ 'ਚੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਜਿਹੜੀ ਹੈ ਉਹ ਕੱਢੀ ਹੈ ਤੇ ਡਾਕਟਰ ਨੇ ਦੱਸਿਆ ਹੈ ਕਿ ਇਸੇ ਤਰ੍ਹਾਂ ਜਿਹੜੀਆਂ ਲਾਸ਼ਾਂ ਨੇ ਉਹ ਮਿਲੀਆਂ ਨੇ ਤੇ ਮ੍ਰਿਤਕ ਦੀ ਉਮਰ ਇੱਕ ਦੀ ਜਿਹੜੀ ਹੈ ਉਹ 50 ਸਾਲ ਹੈ ਤੇ ਦੂਜੇ ਦੀ ਜਿਹੜੀ ਹੈ ਉਹ 52 ਸਾਲ ਦੱਸੀ ਜਾ ਰਹੀ ਹੈ, ਜੋ ਕਿ ਹਸਪਤਾਲ ਦੇ ਵਿੱਚ ਸ਼ਨਾਖਤ ਦੇ ਲਈ 72 ਘੰਟਿਆਂ ਦੇ ਲਈ ਇਹ ਲਾਸ਼ਾਂ ਜਿਹੜੀਆਂ ਨੇ ਉਹ ਰਖਵਾਈਆਂ ਗਈਆਂ ਨੇ, ਜਿਸ ਤੋਂ ਬਾਅਦ ਇਹ ਕਾਰਵਾਈ ਜਿਹੜੀ ਹੈ ਉਹ ਹੋਵੇਗੀ।
ਦੋ ਡੈੱਡ ਬੋਡੀਆਂ ਸੀ ਤੇ ਪੁਲਿਸ ਥਾਣਾ, ਇੱਕ ਥਾਣਾ ਖੂਹੀ ਖੇੜਾ ਵੱਲੋਂ ਔਰ ਇੱਕ ਥਾਣਾ ਸਿਟੀ ਜਲਾਲਾਬਾਦ ਵੱਲੋਂ ਇੱਥੇ ਮੋਰਚਰੀ ਦੇ ਵਿੱਚ ਰਖਵਾਈਆਂ ਗਈਆਂ ਤੇ ਉਹਨਾਂ ਦੀ ਕੋਈ ਵੀ ਹਾਲੇ ਤੱਕ ਪਹਿਚਾਣ ਨਹੀਂ ਹੋ ਸਕੀ। ਇੱਕ ਲਾਸ਼ ਜੋ ਹੈ ਪਾਣੀ ਵਿੱਚ ਡੁੱਬੀ ਹੋਈ ਮਿਲੀ, ਜਿਹਦੀ ਹਾਲਤ ਲੱਗ ਰਿਹਾ ਕਿ ਕਾਫੀ ਦਿਨਾਂ ਤੋਂ ਪਾਣੀ ਦੇ ਵਿੱਚ ਸੀਗੀ, ਔਰ ਦੂਸਰੀ ਲਾਸ਼ ਹੈ ਜੋ ਕਿ ਥਾਣਾ ਸਿਟੀ ਵੱਲੋਂ ਲੈ ਕੇ ਆਈ ਗਈ, ਜਿਸ ਦੀ ਉਮਰ ਕਰੀਬਨ 50 ਤੋਂ 55 ਸਾਲ ਲੱਗ ਰਹੀ ਹੈ। ਕੁਛ ਪਤਾ ਨਹੀਂ ਲੱਗ ਰਿਹਾ ਕਿਉਂਕਿ ਪਾਣੀ ਵਿੱਚ ਡੁੱਬਣ ਕਰਕੇ, ਕਾਫੀ ਦਿਨ ਪਈ ਹੋਣ ਕਰਕੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਪਾਣੀ 'ਚ ਡੁੱਬੇ ਹੋਣ ਕਰਕੇ ਚਮੜੀ ਜੋ ਹੈ ਉਹ ਬਿਲਕੁਲ ਇੱਕ ਬੁੱਢੇ ਵਿਅਕਤੀ ਤਰ੍ਹਾਂ ਹੋ ਜਾਂਦੀ ਹੈ।